ਜੀ ਸਰ, ਕੀ ਮਾਮਲਾ ਹੈ?
ਬਠਿੰਡਾ ਪੁਲਿਸ ਦੇ ਸੀਆਈਏ ਸਟਾਫ ਟੂ ਵੱਲੋਂ ਕੱਲ੍ਹ ਇੱਕ ਇੱਥੇ ਰੇਡ ਕੀਤੀ ਗਈ ਸੀ। ਕਨਾਲ ਕਲੋਨੀ ਦੇ ਏਰੀਏ ਦੇ ਵਿੱਚ ਬਾਈਪਾਸ ਦੇ ਨੇੜੇ ਇੱਕ ਥਾਂ ਬਣੀ ਹੋਈ ਹੈ, ਉੱਥੇ ਜਿਹੜੇ ਗੱਡੀਆਂ ਹੈਗੀਆਂ ਨੇ, ਜਿਹੜੇ ਟਰੱਕ ਨੇ ਤੇਲ ਵਾਲੇ, ਉਹਨਾਂ ਦੇ ਵਿੱਚੋਂ ਤੇਲ ਚੋਰੀ ਕਰਦੇ ਹੋਏ ਮੌਕੇ ਤੋਂ ਫੜੇ ਗਏ ਸੀ। ਉਹਦੇ ਵਿੱਚ ਦੋ ਬੰਦੇ ਅਰੈਸਟ ਹੋ ਗਏ ਨੇ। ਇੱਕ ਬੰਦਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਹੈ, ਉਹਨੂੰ ਵੀ ਅਰੈਸਟ ਕਰਨ ਲਈ ਅਸੀਂ ਐਫਰਟ ਕਰਨ ਰਹੇ ਹਾਂ। ਇਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਡੀਜ਼ਲ ਤੇ ਪੈਟਰੋਲ ਤੇ ਸਮੇਤ ਟਰੱਕ ਬਰਾਮਦ ਕੀਤਾ ਗਿਆ ਹੈ ਬਠਿੰਡਾ ਪੁਲਿਸ ਦੇ ਸੀਆਈਏ ਸਟਾਫ ਟੂ ਵੱਲੋਂ। ਹੁਣ ਅੱਜ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇਹਨਾਂ ਦੇ ਨਾਲ ਪੁੱਛਗਿੱਛ ਕਰਾਂਗੇ ਵੀ ਇਹਦੇ ਵਿੱਚ ਇਹ ਕਿੰਨੇ ਟਾਈਮ ਤੋਂ ਆ ਚੋਰੀ ਦਾ ਕੰਮ ਕਰਨ ਰਹੇ ਹੈ ਤੇ ਹੋਰ ਕੌਣ-ਕੌਣ ਇਹਦੇ ਵਿੱਚ ਇਨਵੋਲਵ ਹੈਗੇ।
ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ, ਜਿਸ ਤਰ੍ਹਾਂ ਕਿ ਆਪਾਂ ਤੇਲਾਂ ਦੀ ਤੇ ਤੇਲ ਚੋਰੀ ਹੁੰਦਾ ਵਾ। ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਹੋਏ ਮਾਮਲੇ ਤਾਂ?
ਇਸ ਤੋਂ ਪਹਿਲਾਂ ਵੀ ਲਗਾਤਾਰ ਜਦੋਂ ਵੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਗੱਡੀਆਂ 'ਚੋਂ ਤੇਲ ਚੋਰੀ ਕਰਕੇ ਉਹਨੂੰ ਬਲੈਕ ਦੇ ਵਿੱਚ ਵੇਚਿਆ ਜਾ ਰਿਹਾ ਹੈ, ਅਸੀਂ ਬਣਦੀ ਕਾਰਵਾਈ ਕਰਦੇ ਹਾਂ। ਪਿਛਲੇ ਮਹੀਨੇ ਵੀ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਸੀ। ਇਸ ਤੋਂ ਇਲਾਵਾ ਸੰਗਤ ਥਾਣੇ ਦੇ ਵਿੱਚ ਵੀ recently F I R number ਉੱਨੀ ਦਰਜ ਹੋਈ ਹੈ। ਉਹਦੇ ਵਿੱਚ ਵੀ ਦੋ ਹਜ਼ਾਰ ਲੀਟਰ ਪੈਟਰੋਲ ਬਰਾਮਦ ਕਰਕੇ ਦੋ ਦੋਸ਼ੀਆਂ ਨੂੰ ਫੜਿਆ ਗਿਆ ਹੈ ਤੇ ਸਾਡੀ ਲਗਾਤਾਰ ਐਫਰਟਸ ਜਾਰੀ ਨੇ ਤੇ ਅਸੀਂ ਇਹਨੂੰ ਪੂਰਾ ਜਿਹੜਾ ਹੈ ਮਤਲਬ ਗਿਰੋਹ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਨ ਰਹੇ ਹਾਂ।
ਕੈਂਟਰ ਵਾਲੇ ਦੇ ਵੀ ਇਸ ਤਰ੍ਹਾਂ ਦੀ ਕਾਰਵਾਈ ਹੋਈ, ਜਿਹੜਾ ਜਿਹੜੇ ਉੱਥੋਂ ਆਪਣੀ ਵੀ ਤੇਲ ਕੱਢਦੇ ਜਿਹੜੇ ਉੱਥੇ?
ਉਹ ਟਰੱਕ ਡਰਾਈਵਰ ਦੀ ਇਹਦੇ ਵਿੱਚ ਸ਼ਮੂਲੀਅਤ ਸੀਗੀ। ਟਰੱਕ ਡਰਾਈਵਰ ਨੂੰ ਉੱਥੇ ਟਰ- ਉਹ ਰੋਕਿਆ ਹੋਇਆ ਸੀ ਤੇ ਉਹ ਕੈਂਟਰ ਦੇ ਡਰਾਈਵਰ ਨੂੰ ਇਹਦੇ ਵਿੱਚ ਅਰੈਸਟ ਕਰ ਲਿਆ ਗਿਆ ਹੈ।